ਦਿੱਲੀ ਕਿਸਾਨ ਸੰਘਰਸ਼ ਦੇ ਵਿੱਚ ਸ਼ਾਮਲ ਹੁੰਦੀਆਂ ਹੋਈਆਂ ਗੁਰੂ ਕੀਆਂ ਲਾਡਲੀਆਂ ਫੌਜਾਂ ਵੀ ਪਹੁੰਚ ਚੁੱਕੀਆਂ ਹਨ। ਆ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰ੍ਹਾਂ ਸਿੰਘ ਜੈਕਾਰੇ ਮਾਰਦੇ ਹੋਏ ਆਪਣੇ ਘੋੜਿਆਂ ਸਮੇਤ ਦਿੱਲੀ ਪਹੁੰਚ ਚੁੱਕੇ ਹਨ। ਸੋ ਕਿੰਨੇ ਕਿਲੋਮੀਟਰ ਦਾ ਪੈਂਡਾ ਤੈਅ ਕਰਕੇ ਪੰਜਾਬ ਤੋਂ ਨਿਹੰਗ ਸਿੰਘ ਅਤੇ ਹੋਰ ਜਗ੍ਹਾਵਾਂ ਤੋਂ ਇੱਥੇ ਦਿੱਲੀ ਵਿਖੇ ਪਹੁੰਚ ਰਹੇ ਹਨ। ਸੋ ਆ ਜਾਓ ਤੁਸੀਂ ਵੀ, ਜਿਹੜੇ ਲੋਕ ਹਾਲੇ ਵੀ ਘਰਾਂ ਦੇ ਵਿੱਚ ਬੈਠੇ ਹਨ, ਸੋ ਮੈਂ ਉਹਨਾਂ ਨੂੰ ਬੇਨਤੀ ਕਰਦਾ ਕਿ ਆਓ ਵੱਧ ਤੋਂ ਵੱਧ ਇੱਥੇ ਕਿਸਾਨ ਅੰਦੋਲਨ ਦੇ ਵਿੱਚ ਆਪਣੇ ਭੈਣ ਭਰਾਵਾਂ ਦੀ ਮਦਦ ਕਰੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਹ ਦੇਖ ਲਓ ਘੋੜੇ ਕਿਵੇਂ ਬਾਗੀਆਂ ਪਾਉਂਦੇ ਆ ਬਾਬਿਆਂ ਦੇ। ਅੱਜ ਦਿੱਲੀ ਫਤਿਹ ਕਰਨ ਵਾਸਤੇ ਦੁਬਾਰਾ ਬਘੇਲ ਸਿੰਘ ਦੇ ਵਾਰਸ ਪਹੁੰਚ ਚੁੱਕੇ ਹਨ ਦਿੱਲੀ ਵਿਖੇ।
ਦੇ ਜਰੀਏ ਜੇ ਆਵਾਜ਼ ਪਹੁੰਚਦੀ ਆ, ਮੈਂ ਬੰਬੇ ਵਾਲਿਆਂ ਨੂੰ ਬੇਨਤੀ ਕਰਦਾ ਵੀ ਤੁਸੀਂ ਨਾ ਵਿੱਚ ਆਓ। ਚੋਰ ਦੇ ਭੁਲੇਖੇ ਸਾਧ ਨਾ ਰਗੜਿਆ ਜਾਵੇ। ਇੱਕ ਤੇ ਉਹ ਬੀਬੀ ਨੇ ਪੰਗਾ ਲੈ ਲਿਆ ਕੰਗਣਾ ਰਣੌਤ ਨੇ, ਕੀ ਉਹ ਸਾਡੀਆਂ ਬੀਬੀਆਂ ਨੂੰ, ਮਾਈ ਭਾਗ ਕੌਰ ਦੀਆਂ ਵਾਰਸਾਂ ਨੂੰ ਮੰਦੇ ਮੰਦੇ ਬੋਲ ਬੋਲਦੀ ਆ, ਪਰ ਉਹਨੂੰ ਪਤਾ ਨਹੀਂ ਵੀ ਜੇ ਤੂੰ ਬੀਬੀਆਂ ਦੇ ਡਿੱਕੇ ਆ ਗਈ, ਉਹਨਾਂ ਨੇ ਪਾੜ ਕੇ ਰੱਖ ਦੇਣੀ। ਤੇ ਦੂਜਾ ਉਹ ਸ਼ਕਤੀਮਾਨ, ਜਿਹਨੂੰ ਛੋਟੇ ਹੁੰਦੇ ਆਪਾਂ ਵੀ ਵੇਖਿਆ, ਉਹ ਗੋਲ ਗੋਲ ਜਿਹਾ ਘੁੰਮਦਾ ਸੀ ਤੇ ਸਿੰਘ ਕਹਿੰਦੇ ਬੱਚੂ, ਉਹ ਪਤਾ ਕੀ ਕਹਿੰਦਾ? ਕਹਿੰਦਾ ਇਹ ਅੱਤਵਾਦੀ ਆ। ਤੇ ਪੰਜਾਬ ਵਾਲੇ ਕਹਿੰਦੇ ਜੇ ਸਾਡੇ ਆ ਗਿਆ ਨਾ ਤੂੰ ਹੱਥ, ਤੈਨੂੰ ਗੋਲ ਗੋਲ ਹੀ ਘੁਮਾਉਣਾ। ਇੱਕ ਥੱਪੜ ਮਾਰ ਕੇ ਕਹਿਣਾ ਫੇਰ ਘੁੰਮ, ਉਹਨੇ ਫੇਰ ਘੁੰਮਣਾ, ਫੇਰ ਮਾਰਨਾ ਵੀ ਫੇਰ ਘੁੰਮ। ਕਹਿੰਦਾ ਜੇ ਆ ਗਿਆ ਡੀਕੇ ਪੰਜਾਬ ਵਾਲਿਆਂ ਦੇ, ਤੈਨੂੰ ਏਦਾਂ ਹੀ ਘੁਮਾਵਾਂਗੇ, ਆ ਤੁਹਾਡੇ ਨੱਥ ਪਾਵਾਂਗੇ। ਮੋਦੀ ਦੇ ਨੱਥ ਪਾਉਣ ਵਾਸਤੇ ਆਏ ਆ, ਤੁਸੀਂ ਨਾ ਵਿੱਚ ਆ ਜਾਓ, ਤੁਹਾਡੇ ਨਾਲ ਪਟਾਕੇ ਪਾਉਣੇ ਪੈ ਜਾਣ। ਬਾਬੇ ਦੇ ਦਰਬਾਰ ਦੇ ਅੰਦਰ ਜੁੜੇ ਹੋ ਨਾ, ਤੇ ਮੇਰੇ ਬਾਬੇ ਨੂੰ ਗਰਜ ਕੇ ਫਤਿਹ ਬੁਲਾਇਓ। ਮੇਰੇ ਤੋਂ ਪਹਿਲਾਂ ਵੀ ਮਾਹੌਲ ਗਰਮੀ ਆ ਤੇ ਹੁਣ ਵੀ ਗਰਮੀ ਚੱਲਣਾ। ਇੱਕ ਪਾਸੇ ਜਿੱਥੇ ਬਾਬੇ ਦਾ ਜਨਮ ਹੋਇਆ ਸੰਗਤ ਜੀ, ਉਹ ਫਿਰੋਜ਼ਪੁਰ ਦੀ ਧਰਤੀ ਸੀ, ਕਿਉਂਕਿ ਉਹ ਮਾਲਵੇ ਵਾਲੇ ਅੱਜ ਵੀ ਬੰਨ ਕੇ ਸਿਰਾਂ ਦੇ ਉੱਤੇ ਮੌਤ ਦੇ ਕਫਨ ਤੇ ਸੰਗਤ ਜੀ ਰੱਖ ਕੇ ਤਲੀਆਂ ਦੇ ਉੱਤੇ ਸੀਸ ਅੱਜ ਵੀ ਦਿੱਲੀ ਨੂੰ ਤੁਰੇ। ਵਕਤ ਪਾ ਕੇ ਰੱਖ ਦਿੱਤਾ ਦਿੱਲੀ ਨੂੰ, ਨਾਸੀ ਧੂਆਂ ਲਿਆ ਕੇ ਰੱਖ ਦਿੱਤਾ ਮੋਦੀ ਦੇ।
ਸੱਚ ਹੈ ਜੀ।
ਤੇ ਜਿਹੜਾ ਖੱਚਰ ਹਰਿਆਣੇ ਵਾਲਾ ਕਹਿੰਦਾ ਸੀ ਨਾ ਕਿ ਬਾਰਡਰ ਨਹੀਂ ਟੱਪਣ ਦੇਣੇ, ਅਗਲਿਆਂ ਨੇ ਦਿੱਲੀ ਜਾ ਕੇ ਕਸ਼ਹਿਰੇ ਵੀ ਸੁੱਕਣੇ ਪਾ ਤੇ। ਤੇ ਸੰਗਤ ਜੀ ਦੱਸ ਦਿੱਤਾ ਵੀ ਨਾ ਤੇ ਸਾਨੂੰ ਤੁਹਾਡੀਆਂ ਬੁਛਾੜਾਂ ਰੋਕ ਸਕਦੀਆਂ, ਨਾ ਤੁਹਾਡੇ ਅਥਰੂ ਗੈਸ ਤੇ ਗੋਲੇ ਰੋਕ ਸਕਦੇ ਆ।
ਵਾਹ ਵਾਹ,
ਇਹ ਤੇ ਉਹ ਜਿਨ੍ਹਾਂ ਨੇ ਦਿੱਲੀ ਦੇ ਅੰਦਰ ਜਾ ਕੇ ਓਏ ਦਰਵਾਜ਼ਿਆਂ ਚੋਂ ਵੀ ਮੋਰੇ ਕੱਢੇ ਆ।
ਸੱਚ ਹੈ ਜੀ।
ਇਹਦੇ ਕਹਿੰਦੇ ਸੀ ਨਾ ਕਿ ਪੰਜਾਬ ਤੋਂ ਚੱਲ ਕੇ ਆਏ ਆ, ਕੀ ਹੋਇਆ? ਦਿੱਲੀ ਵਾਲਿਆਂ ਦਰਵਾਜ਼ੇ ਲਾ ਲਏ ਓਏ ਤੇ ਕੱਢ ਦਿਓ ਮੋਰੇ। ਇਹ ਉਹੀ ਬੁੱਢਾ ਦਲ ਆ ਜਿਹਦਾ ਚੌਥਾ ਜਥੇਦਾਰ ਬਾਬਾ ਜੱਸਾ ਸਿੰਘ ਆਹਲੂਵਾਲੀਆ, ਨਾਲ ਬਾਬੇ ਬਘੇਲ ਸਿੰਘ ਵਰਗੇ ਯੋਧੇ, ਬਾਬਾ ਜੱਸਾ ਸਿੰਘ ਰਾਮਗੜੀਏ ਵਰਗੇ ਯੋਧੇ, ਜਿਹੜੇ ਕਹਿੰਦੇ ਸੀ ਜਿਹੋ ਜੀ ਬਿੱਲੀ ਮਾਰ ਲਈ
ਓਹੋ ਜੀ, ਦਿੱਲੀ ਮਾਰ ਲਈ।
ਦਿੱਲੀ ਮਾਰ ਲਈ। ਅੱਜ ਦਿੱਲੀ ਨੂੰ ਕੂਚ ਕਰਨ ਵਾਸਤੇ ਤੁਰੇ ਹੋਏ ਆ। ਪਹੁੰਚ ਗਿਆ ਗੁਰੂ ਕਾ ਪੰਥ, ਪਹੁੰਚ ਗਏ ਆ ਬਾਬੇ ਹਨੂਮਾਨ ਸਿੰਘ ਦੇ ਵਾਰਸ। ਤੇ ਆਓ ਪਿਆਰਿਓ।